ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਹੈਗੀ ਆ 2 ਅਪ੍ਰੈਲ ਤੇ ਗੱਡੀ ਸਾਡੀ ਸਟਾਰਟ ਆ ਤੇ ਜਾ ਰਹੇ ਆ ਜੀ ਅੱਜ ਬਰਾਤ ਤੇ। ਵੇਖ ਸਕਦੇ ਤੁਸੀਂ। ਤੇ ਆਹ ਜਿਹੜੀ ਵਿੱਚ ਭੇਟ ਲੱਗੀ ਆ ਨਾ, ਇਹ ਅਸੀਂ ਸ਼ੂਟ ਕੀਤੀ ਆ, ਡਾਇਰੈਕਟ ਅਰਜਨ ਭਾਈ ਨੇ ਕੀਤੀ ਆ।
ਮਾਂ ਦੇ ਚੋਲੇ ਵੀ ਮੈਂ ਸੀਵਾਂ, ਮਾਂ ਨੂੰ ਵੇਖ ਵੇਖ ਕੇ ਜੀਵਾਂ। ਔਖੇ ਵੇਲੇ ਕਿਸੇ ਦੇ ਅੱਗੇ ਹੋਣ ਨਾ ਦੇਂਦੀ ਸਿਰ ਨੂੰ ਨੀਵਾਂ, ਹੋਣ ਨਾ ਦੇਂਦੀ ਸਿਰ ਨੂੰ ਨੀਵਾਂ। ਚੋਲੇ ਵੀ ਮੈਂ ਦੋ ਸੀ ਲਏ ਨੇ, ਸੀ ਲਏ ਨੇ ਮਹਾਰਾਣੀ ਲਈ। ਇੱਕ ਮਾਂ ਚਿੰਤਾ।
ਤੇ ਇੱਕ ਸਭ ਤੋਂ ਵਧੀਆ ਗੱਲ ਹੈ ਕਿ ਤੁਸੀਂ ਜਿੱਦਾਂ ਰਾਤ ਸ਼ਾਮ ਨੂੰ ਮੈਂ ਘਰੇ ਆ ਰਿਹਾ ਸੀ ਤੇ ਤੁਸੀਂ ਦੇਖਿਆ ਕਿ ਸੂਰਜ ਬਿਲਕੁਲ ਮਤਲਬ ਕਿ ਸਾਡੀ ਗਲੀ ਦੇ ਫਰੰਟ ਤੇ ਸੀ। ਤੇ ਜਦੋਂ ਘਰੋਂ ਨਿਕਲੀਦਾ ਨਾ, ਉਦੋਂ ਹੀ ਦੇਖੋ ਸੂਰਜ ਬਿਲਕੁਲ ਸਾਡੀ ਗਲੀ ਦੇ ਸਾਹਮਣੇ ਆ, ਜੋ ਕਿ ਸੋਹਣਾ ਲੱਗਦਾ ਵਾ ਵਿਊ। ਤੇ ਆਹ ਜਿਹੜੀ ਭੇਟ ਆ, ਇਹ ਅਸੀਂ ਸ਼ੂਟ ਕੀਤੀ ਸੀ, Happy ਸ਼ੈਂਪੀ photography, ਤੇ ਡਾਇਰੈਕਟ ਜਿਹੜੀ ਕੀਤੀ ਸੀ ਉਹ ਭਾਜੀ ਨੇ ਕੀਤੀ ਸੀ, ਆਪਣਾ ਅਰਜੁਨ ਭਾਈ ਨੇ, ਅਰਜੁਨ ਭਾਈ ਡਾਇਰੈਕਟਰ ਨੇ। ਤੇ ਲਵਿਸ਼ ਲਵ ਭਾਜੀ ਦਾ ਇਹ ਭੇਟ ਆ, ਬਹੁਤ ਸੋਹਣੀ ਭੇਟ ਤੇ ਲਿਖੀ ਗਈ ਹੈ ਇਹ ਅਵਤਾਰ ਦੀਪਕ ਜੀ ਦੁਆਰਾ। ਤੇ ਅਵਤਾਰ ਦੀਪਕ ਜੀ ਨੂੰ ਤੁਸੀਂ ਜਾਣਦੇ ਜੇ, ਜਿਨ੍ਹਾਂ ਦਾ Song ਆ ਫੇਸਬੁੱਕ ਵਾਲੀ ਖਾਓ ਛਿੱਤਰ, ਬਹੁਤ ਹਿੱਟ Song ਗਿਆ ਸੀ, ਉਹਨਾਂ ਦੇ ਦੁਆਰਾ ਲਿਖਿਆ ਗਿਆ ਇਹ। ਅਵਤਾਰ ਦੀਪਕ ਜੀ ਸਾਡੇ ਪਿੰਡ ਤੋਂ ਹੀ ਹੈ। ਤੇ ਸੁਣੋ ਤੁਸੀਂ ਇਹ ਭੇਟ।
ਇੱਕ ਮਾਂ ਚਿੰਤਪੁਰਨੀ ਲਈ ਤੇ ਇੱਕ ਮਾਂ ਵੈਸ਼ਨੋ ਰਾਣੀ ਲਈ। ਇੱਕ ਮਾਂ ਚਿੰਤਪੁਰਨੀ ਲਈ ਤੇ ਇੱਕ ਮਾਂ ਵੈਸ਼ਨੋ ਰਾਣੀ ਲਈ। ਇੱਕ ਮਾਂ ਚਿੰਤਪੁਰਨੀ ਲਈ ਤੇ ਇੱਕ ਮਾਂ ਵੈਸ਼ਨੋ ਰਾਣੀ ਲਈ।
ਉਹੀ ਆ, ਉਹੀ ਸੁਣਨੇ ਆ।
ਲਵ ਲਵ ਬੰਦਾ ਬੜਾ ਘੈਂਟ।
ਸਾਡੇ ਘਰ ਦੇ ਕੋਲ ਹੀ ਜੂਡੀਓ ਖੁੱਲ ਗਿਆ ਜੀ।
ਰੇਟ ਬੜਾ ਹਾਈ ਇਹਨਾਂ ਦਾ ਪਰ।
ਰੇਟ ਹਾਈ ਆ?
ਪਰ ਇੱਕ ਹੋਰ ਗੱਲ ਹੈ, ਰੇਟ ਵੀ ਜੈਨੂਅਨ ਹੀ ਸਹੀ ਆ।
ਜੈਨੂਅਨ ਰੇਟ ਆ, ਪਰ ਕੱਪੜਾ ਇੰਨਾ ਵਧੀਆ ਨਹੀਂ ਹੈਗਾ, ਜੋ ਕਿ ਇਹ ਬਹੁਤ ਵਧੀਆ।
ਆਹੋ, ਇੱਕ ਟਾਈਮ ਸਿਰ ਬੰਦ ਕਰ ਦਿੰਦੇ ਆ।
900 ਰੁਪਏ ਤੋਂ ਘੱਟ ਸੀਐਨਜੀ ਨਹੀਂ ਪੈਣੀ ਮੈਨੂੰ ਲੱਗਦਾ। ਗਾਣਾ ਆਇਆ ਇੱਕ, ਸੁਣੋ।
ਜ਼ਿੰਦਗੀ ਏ ਘਿਰਦੀ ਜਾਂਦੀ, ਮੁੱਠੀ ਦੇ ਰੇਤੇ ਵਾਂਗੂ ਓਏ ਹੱਥਾਂ ਚੋਂ ਕਿਰਦੀ ਜਾਂਦੀ। ਪਾ ਲਈਏ ਬਾਤਾਂ ਰੱਜ ਕੇ, ਮਿਲ ਆਈਏ ਆਪਾਂ ਭੱਜ ਕੇ। ਜ਼ਿੰਦਗੀ ਦੇ ਸੋਹਣੇ ਦਿਨ ਏ ਸ਼ਾਮਾਂ ਨਾਲ ਢਲਦੇ ਆ। ਪਾਣੀ ਦੇ ਦਰਿਆਵਾਂ ਦੇ ਮੁੜ ਕੇ ਨਾ ਮਿਲਦੇ ਆ। ਬੀਤੇ ਯਾਦਾਂ ਬਣ ਕੇ ਮੂਹਰੇ ਆ ਖੜਦੇ ਆ, ਪਾਣੀ ਵਈ ਦਰਿਆਵਾਂ ਦੇ।
ਬੜੀ ਦੇਰ ਬਾਅਦ ਇੰਦਰਜੀਤ ਨਿੱਕੂ ਨੇ ਬੜਾ ਸੋਹਣਾ ਗਾਣਾ ਕੱਢਿਆ, ਕਾਫੀ ਦੇਰ ਬਾਅਦ।
ਜਿਨ੍ਹਾਂ ਦੇ ਤੁਰ ਗਈਆਂ ਮਾਵਾਂ, ਮਿਲੀਆਂ ਨਾ ਮੁੜ ਕੇ ਛਾਵਾਂ। ਮੰਗਣ ਜੋ ਦਰ ਦਰ ਜਾ ਕੇ ਸਾਡੇ ਲਈ ਰੋਜ਼ ਸਾਡੇ ਲਈ ਰੋਜ਼।
ਦੁਆਵਾਂ।
ਜਿਨ੍ਹਾਂ ਦੀਆਂ ਤੁਰ ਗਈਆਂ ਮਾਵਾਂ, ਮਿਲੀਆਂ ਨਾ ਮੁੜ ਕੇ ਛਾਵਾਂ। ਮੰਗਣ ਜੋ ਦਰ ਦਰ ਜਾ ਕੇ ਸਾਡੇ ਲਈ ਰੋਜ਼ ਦੁਆਵਾਂ। ਕਿਹਨੇ ਹੁਣ ਕੁੱਟਣੀ ਚੂਰੀ, ਅੱਖਾਂ ਦੀ ਵੱਟਣੀ ਘੂਰੀ, ਦਿਲ ਦੇ ਇਹ ਜ਼ਖਮ ਜੋ ਡੂੰਘੇ, ਇਹ ਕਿੱਥੇ ਫਿਰ ਭਰਦੇ ਆ। ਪਾਣੀ ਬਈ ਦਰਿਆਵਾਂ ਦੇ ਮੁੜ ਕੇ ਨਾ ਰਲਦੇ ਆ। ਬੀਤੇ ਦਿਨ ਯਾਦਾਂ ਬਣ ਕੇ ਮੂਹਰੇ ਆ ਖੜਦੇ ਆ।
ਜੋ ਲੱਗਦਾ ਡਰੋਨ ਚਲਾਊਗਾ ਅੱਜ ਸਾਡੇ ਨਾਲ। ਬੰਦੇ ਅੱਜ ਇਕੱਠੇ ਕਰਨੇ ਪੈਣੇ ਸਾਰੇ। ਤੇ ਉਸ ਤੋਂ ਬਾਅਦ ਤਰਨਤਾਰਨ ਜਾਵਾਂਗੇ, ਤਰਨਤਾਰਨ ਤੋਂ ਦੋ ਬੰਦੇ ਲਵਾਂਗੇ। ਉਸ ਤੋਂ ਬਾਅਦ ਆਪਾਂ ਜਾਣਾ ਆ ਭਿੱਖੀਵਿੰਡ, ਜਿੱਥੇ ਕਿ ਵਿਆਹ ਵਾਲੇ ਮੁੰਡੇ ਦਾ ਘਰ ਆ। ਤੇ ਉੱਥੋਂ ਫੇਰ ਬਰਾਤ ਅੱਗੇ ਜਾਣੀ ਆ। ਅੱਜ ਕਾਫੀ ਡਰਾਈਵਿੰਗ ਕਰਨੀ ਪਊਗੀ ਅੱਜ। ਲਓ ਜੀ, ਇੱਥੇ ਸਾਡਾ ਵੀਰ ਖੜਾ ਇੱਕ। ਬਾਈ ਜੀ, ਕਿੱਥੇ ਜੇ?
ਸਮਝ ਨਹੀਂ ਤੇਰੀ ਲੱਗੀ ਮੋਟੀ ਹੌਲੀ ਜਿਹੀ ਕੁਝ ਕਹਿ।
ਆ ਵੀਰ, ਆਓ ਖਲੋਤਾ ਜੀ। ਅੱਗੇ ਬਹਿ ਲੈਣ ਦੇ ਵੀਰ ਨੂੰ। ਯਾਰ, ਪੈਸੇ ਨਹੀਂ ਟੁੱਟੇ ਹੁੰਦੇ ਕਦੇ।
ਬਾਬੇ ਨੂੰ ਚਾਹੀਦਾ ਸਕੈਨਰ ਲਾਉਣਾ।
ਲਓ ਫੜੋ ਦੇ ਦੇ।
ਫੜ ਉਸਤਾਦ। ਇਹ ਯਾਰ ਤਾਂ।
ਹੋਰ ਜੀ ਯਾਰ।
ਖਾਲਸਾ ਜੀ, ਸਤਿ ਸ਼੍ਰੀ ਅਕਾਲ।
ਅਸੀਂ ਆਏ ਆ ਬਿਲਕੁਲ ਬਾਰਡਰ ਏਰੀਏ ਤੇ ਖੇਮਕਰਨ, ਤੇ ਉਮੀਦ ਨਹੀਂ ਸੀ ਕਿ ਇੰਨਾ ਦੂਰ ਹੋਊਗਾ ਘਰ ਮੁੰਡੇ ਦਾ। ਤੇ ਬਿਲਕੁਲ ਬਾਰਡਰ ਤੇ ਖੜੇ ਆ, ਮਤਲਬ ਕਿ ਪਹੁੰਚ ਗਏ ਆ, ਬਾਰਡਰ ਤੇ ਹੀ ਆ।
ਮਹਿਦੀਪੁਰ ਸ਼ੂਟ ਕਰਨ ਆਏ ਆ ਵੀਰੇ ਅੱਜ ਅਸੀਂ ਸਾਰੇ।
ਅੱਧੀ ਟੀਮ ਸਾਡੀ ਲੱਗੀ ਹੋਈ ਆ ਪਹਿਲਾਂ ਹੀ ਉੱਥੇ, ਤੇ ਅਸੀਂ ਜਾਂਦੇ ਪਏ ਆ ਜੀ।
In 150 meters.
ਹਾਂਜੀ, ਕੀ ਹਾਲ ਜੀ? ਲੇਟ ਭਰਾ, ਟੀਮ ਇਕੱਠੀ ਕਰਨੀ, ਤੁਹਾਡੇ ਬੰਦੇ ਇਕੱਠੇ ਕਰਨੇ ਸੌਖੀ। ਭਾਈ, ਸਤਿ ਸ਼੍ਰੀ ਅਕਾਲ ਜੀ।
ਬੰਦੇ ਇਕੱਠੇ ਕਰਦੇ
ਆ। ਕੀ ਹਾਲ ਭਾਜੀ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ, ਕਿੱਧਰੋਂ ਨਿਕਲਦੇ? ਹਾਏ।
ਅੰਦਰ ਡੇਅਰੀ ਫਾਰਮ ਆ ਗਿਆ, ਉਹ ਬੜਾ
ਅੱਛਾ। ਲਓ ਜੀ, ਇੱਧਰ ਸ਼ੂਟ ਕੀਤਾ ਜੀ ਸਾਰਾ। ਬਿਲਕੁਲ ਜੀ, ਬਾਰਡਰ ਤੇ ਆਏ ਆ ਜੀ ਤੇ ਵੇਖੋ ਤੁਸੀਂ ਮੱਝਾਂ ਵਾਸਤੇ ਕਿਹੜੇ ਕਿਹੜੇ ਤਗੜੇ ਪੱਖੇ ਲਾਏ ਆ। ਬਹੁਤ ਵਧੀਆ ਅਰੇਂਜਮੈਂਟ ਕੀਤਾ ਮੱਝਾਂ ਵਾਸਤੇ। ਕਾਰਡ ਵਿੱਚ ਹੀ ਆ, ਕੀ ਹੈ ਜੀ? ਕੀ ਹੈ ਭਰਾ, ਭੁਲੇਖਾ ਪਾਈ ਜਾਂਦਾ ਆ। ਬਾਬਾ, ਕੀ ਹਾਲ ਜੀ? Okay, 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 okay. ਕੌਣ ਹੈ?
ਮਟਰੋਲਾ।
ਹਾਂਜੀ।
ਆ ਮਟਰੋਲਾ ਜਿਹੜਾ ਬੈਠਾ ਕੁਰਸੀ ਤੇ।
ਮਟਰੋਲਾ? ਆ ਆਈਫੋਨ।
ਇਹ ਆਈਫੋਨ ਨਹੀਂ ਆ, ਇਹ ਦੁੱਧ ਪੱਤੀ ਆ।
ਦੁੱਧ ਪੱਤੀ। ਕੀ ਹੋਇਆ ਜੀ ਭਰਾ? ਤੂੰ ਬੜੀ ਜਗ੍ਹਾ ਮੱਲ ਕੇ ਬਹਿ ਗਿਆ ਹੈਂ। ਮਿਲਿਆ ਨਹੀਂ ਕੱਖ?
ਚਾਹ ਨਹੀਂ ਮਿਲਣੀ।
ਪਰੌਂਠੀਆਂ ਪਰੌਂਠੀਆਂ ਨਹੀਂ ਹੈਗੀਆਂ? ਕੀ ਗੱਲ? ਅੱਛਾ, ਗਲਤ ਗੱਲ ਹੈ ਯਾਰ। ਚੱਲ ਬਾਹਰੋਂ ਲੈਨੇ ਕੁਝ।
ਓਏ ਲੈ ਲੈ।
ਓ ਤੇਰੀ ਭਲੀ ਹੈ।
ਹਾਂ, ਚੱਲ ਫੇਰ ਦੁਬਾਰਾ ਇੱਕ।
ਚੱਲ ਹਾਂ, ਭਰ ਲਗੇ ਨਾ ਮਾੜਾ।
ਇਹ ਚੱਲ।
ਗੁਰਦੁਆਰੇ ਬੜੇ ਵਧੀਆ ਨਾ ਇੱਧਰ।
ਮੈਂ ਕਹਿੰਦਾ ਨਜ਼ਾਰਾ ਦਾਰ ਆ ਉਸਤਾਦ ਜੀ, ਖੁੱਲਾ ਖੁੱਲਾ ਗੁਰਦੁਆਰਾ ਵਾ।
ਕੌਣ ਜਦੋਂ ਮਾਝੇ ਵਾਲੇ ਗੇੜੀ ਉੱਤੇ ਆਉਣ, ਨੋਟਾਂ ਦੀਆਂ ਥੱਲੀਆਂ, ਕਸਟਮ ਗੱਡੀਆਂ, ਤੱਕਦੇ ਨੇ ਲੋਕੀ ਬਿੱਲੋ ਚੱਕ ਚੱਕ ਅੱਡੀਆਂ, ਨਾਪੀ ਜਾਣ ਸੜਕਾਂ ਥੱਲੇ ਜਾਂ ਮਰਕਾ, ਚਾਲ ਵਿੱਚ ਮੜਕਾ ਤੇ ਕਈਆਂ ਅੱਖੀ ਰੜਕਾ, ਪਾਈਪ ਵਾਈਡ ਬੋਡੀ ਕਿੱਟ ਲੈਂਬੋ, ਮੁੰਡਾ ਸ਼ਹਿਰ ਤੇਰੇ ਘੁੰਮੇ ਬਣ ਰੈਂਬੋ।
ਲਓ ਜੀ, ਇੱਕ ਨਾ ਸਭ ਤੋਂ ਵੱਡੀ ਗੱਲ ਹੈ ਕਿ ਆਮ ਤੌਰ ਤੇ ਵੇਖਿਆ ਜਾਂਦਾ ਕਿ ਇੱਕ ਨਾ ਵਿਆਹ ਵਾਲੀ ਗੱਡੀ ਦੇ ਪਿੱਛੇ, ਵਿਆਹ ਵਾਲੀ ਗੱਡੀ ਇੱਕ ਗੱਡੀ ਹੁੰਦੀ ਜਿਹਨੂੰ ਹੁੰਦਾ ਕਿ ਮੈਂ ਇਹਦੇ ਪਿੱਛੇ ਰੱਖਣੀ ਰੱਖਣੀ ਆ। ਅਸੀਂ ਵੀਡੀਓ ਬਣਾਉਣੀ ਸੀ ਤੇ ਆਹ ਵੀਰ ਨੇ ਗੱਡੀ ਪਿੱਛੇ ਲਾ ਲਈ ਆ ਉਹਦੇ, ਸਾਡੀ ਗੱਡੀ ਪਿੱਛੇ ਕਰਤੀ ਆ। ਤੇ ਮਤਲਬ ਇਹਨੂੰ ਇਹ ਹੈ ਕਿ ਮੈਂ ਮੁੰਡੇ ਦੇ ਪਿੱਛੇ ਰੱਖਣੀ ਰੱਖਣੀ ਗੱਡੀ।
ਆਹ ਨੰਬਰ ਨੋਟ ਕਰ ਲਓ, ਪਰਚਾ।
ਬੜੀ ਮੁਸ਼ਕਲ ਇਹਨੂੰ ਪਿੱਛੇ ਕੀਤਾ ਸੀ ਪਹਿਲੇ ਹੀ, ਤੇ ਫੇਰ ਹੁਣ ਥੋੜੀ ਜਿਹੀ ਵੀਡੀਓ ਬਣਾਈ, ਇਹ ਵੀਰ ਨੇ ਫੇਰ ਅੱਗੇ ਕਰ ਲਈ ਵਿਚਕਾਰ ਕਿ ਮੈਂ ਮੁੰਡੇ ਦੇ ਵਿਆਹ ਵਾਲੇ ਦੇ ਪਿੱਛੇ ਹੀ ਰੱਖਣੀ ਗੱਡੀ। ਹਰੀਆਂ ਜੀ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ, ਜਿੱਥੇ ਬਾਬਾ ਜੀ ਦਾ ਜਨਮ ਸਥਾਨ ਆ, ਗੁਰਦੁਆਰਾ ਪੋਹ ਵਿੰਡ।
ਭਿੱਖੀ ਵਿੰਡ ਕੋਲ।
ਤਿਆਰੀ ਹੋ ਰਹੀ ਲਾਈਵ ਦੀ।
ਵਾਹਿਗੁਰੂ ਜੀ ਕੀ ਫਤਿਹ।
ਦਾ ਲੰਗਰ ਘਰ ਹੈ ਜੀ, ਜਿੱਥੋਂ ਆਪਾਂ ਲੰਗਰ ਛਕ ਲਿਆ ਆ। ਤੇ ਲਗਭਗ ਲਾਵਾਂ ਵੀ ਹੋ ਗਈਆਂ ਹੋਣੀਆਂ ਤੇ ਮੈਨੂੰ ਲੱਗਦਾ ਕਿ ਉਹ ਬਾਹਰ ਵੀ ਚਲ ਗਏ ਹੋਣੇ ਆ ਕੁੜੀ ਮੁੰਡਾ। ਲੰਗਰ ਘਰ ਦੇ ਆਪਾਂ ਜਲ ਦੀ ਸੇਵਾ ਹੋ ਰਹੀ ਹੈ। ਬਹੁਤ ਹੀ ਸ਼ਾਂਤ ਗੁਰਦੁਆਰਾ, ਸ਼ਾਂਤੀ ਹੈ ਇੱਥੇ। ਤੇ ਲੱਗਦਾ ਆਪਣੇ ਉਹ ਬਾਹਰ ਚਲ ਗਏ ਨੇ ਆਪਣੇ ਲਾਵਾਂ ਵਾਲੇ। ਹਾਂ ਸਰ। ਕਾਫੀ ਦੇਰ ਪਹਿਲਾਂ ਮੈਂ ਇੱਥੇ ਆਇਆ ਸੀ ਤੇ ਅਚਾਨਕ ਹੀ ਅੱਜ ਦਰਸ਼ਨ ਕਰਨ ਦਾ ਮੌਕਾ ਮਿਲਿਆ। ਜਨਮ ਸਥਾਨ ਹੈ ਬਾਬਾ ਜੀ ਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ।
हो गया, जल्दी आओ। अबे, किसकी मौत आई है बे?
ਹੈਂ? ਨਹੀਂ ਨਹੀਂ, ਛੱਡ ਆਓ ਤੇ ਲੈ ਆਉਣੀ। ਇਹ ਤੇ ਫਾਇਦਾ ਆ ਵੀ ਲਾਗੋਂ ਚੁੱਕ ਲਓ।
ਭਰਾਵਾਂ ਵਾਂਗ ਮੇਰੇ ਨਖਰੇ ਚੱਕੇਗਾ, ਬਾਪ ਵਾਂਗ ਮੇਰੇ ਸਿਰ ਤੇ ਹੱਥ ਰੱਖੇਗਾ।
ਬਾਹਰ ਹਟਣਾ ਫੰਕਸ਼ਨ ਦੀ ਗੱਲ ਹੀ ਨਾ ਕਰਦੇ, ਇਹਨੂੰ ਹੀ ਪੁੱਛ ਪੁੱਛ ਲੈਂਦੇ ਆ, ਕਿੰਨਾ ਕੁ ਲਾਊਗਾ ਤੇਰਾ ਉਸਤਾਦ?
ਦੱਸ ਦੇ, ਮੇਰੀਆਂ ਨਿੱਕੀਆਂ ਨਿੱਕੀਆਂ
ਇਹ ਵੀਰ ਜੀ ਹੋਣੀ ਪੂਰੀ ਹਵਾ ਕਰ ਦਿੰਦੇ ਆ ਬੰਦੇ ਦੀ। ਸਾਡਾ 50,000 ਤੋਂ ਘੱਟ ਸਾੜ ਹੀ ਕੰਮ।
ਜਿੱਥੇ ਰੱਖੇਗਾ।
ਲਓ ਜੀ, 12 ਵਜੇ ਤੋਂ ਪਹਿਲਾਂ ਪਹਿਲਾਂ ਲਾਵਾਂ ਹੋ ਚੁੱਕੀਆਂ, ਹਜੇ 10 ਮਿੰਟ ਪਏ ਆ। 10 ਮਿੰਟ ਪਏ ਆ ਜੀ ਅਜੇ, ਵੇਖਿਆ ਜਾਵੇ ਤੇ। ਬਾਈ ਜੀ, ਆਹ ਗੱਡੀ ਨਿਕਲਣੀ ਹੈ ਤੇ ਇੱਥੇ ਲਾ ਦਈਏ। ਕਿੰਨੇ ਡਾਲਰ ਤੁਹਾਡੇ?
218।
ਇੱਧਰ ਕਿੰਨੇ ਆ? ਇੱਧਰ ਹੈਗੇ ਆ ਜੀ 218 ਡਾਲਰ ਭਾਈ ਹੁਣਾਂ ਦੇ। ਇੱਧਰ ਦੇਖੋ ਜਰਾ। ਤੇ ਮੇਰੇ ਹੈਗੇ ਆ 323 ਡਾਲਰ। Thank you, bro. ਵੀਰੇ, ਨਾਮ ਦੱਸੋ ਆਪਣਾ।
ਮੇਰਾ ਨਾਮ ਭਾਜੀ ਰਾਜ ਹੈ।
ਕੀ ਨਾਂ?
ਰਾਜ।
ਰਾਜ ਨਾਂ, ਅੱਛਾ, ਠੀਕ ਹੈ।
ਹਾਂਜੀ। ਆਪਾਂ ਪ੍ਰੀ ਸ਼ੂਟ ਕਰਨ ਲੱਗੇ ਹੁਣ, ਵਿਖਾਉਣ ਲੱਗੇ ਇਹਨਾਂ ਨੂੰ। ਹਾਂਜੀ। ਠੀਕ ਹੈ ਜੀ।
ਪਿੰਡ ਕਿਹੜਾ ਆਪਣਾ, ਪਿੰਡ ਕਿਹੜਾ ਜੀ?
ਭੋਜੀਆਂ ਭਾਜੀ।
ਕਿੱਥੇ?
ਭੋਜੀਆਂ।
ਭੋਜੀਆਂ ਪਿੰਡ।
ਹਾਂਜੀ।
ਚਲੋ।
ਫੁੱਲਾਂ ਤੇ ਫਕੀਰਾਂ ਨੂੰ ਨਾ ਮੰਦਾ ਚੰਗਾ ਬੋਲੀਏ ਨੀ, ਫੁੱਲਾਂ ਤੇ ਫਕੀਰਾਂ ਨੂੰ ਨਾ ਮੰਦਾ ਚੰਗਾ ਬੋਲੀਏ। ਗੱਲ ਆਸ਼ਿਕਾਂ ਦੀ ਸੁਣੀਏ ਧਿਆਨ ਕਰਕੇ ਨੀ, ਸਾਨੂੰ ਵੱਲ ਨਹੀਂ ਸੀ ਪਿਆਰਾਂ ਦਾ। ਧੁੱਪ ਤੋਂ ਤੇ ਚਿੱਟੀ ਜਿਵੇਂ ਰੂੰ ਗੋਰੀਏ, ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਵਿਆਹ ਦਾ ਦਿਨ ਆ, ਪਸੰਦ ਕੁੜੀ ਦੇ ਨਾਲ ਵਿਆਹ ਕਰਵਾ ਰਿਹਾ ਵਾਂ। ਮੇਰੀ ਮੰਮੀ ਨੂੰ ਇਹ ਕੁੜੀ ਬਹੁਤ ਪਸੰਦ ਸੀ, ਸਾਡੀ ਅਰੇਂਜ ਮੈਰਿਜ ਹੋ ਰਹੀ ਆ। ਕੋਸ਼ਿਸ਼ ਕਰੂੰਗਾ ਵੀ ਉਹਨੂੰ ਹਮੇਸ਼ਾ ਖੁਸ਼ ਰੱਖਾਂ ਤੇ ਕਿਸੇ ਗੱਲ ਦੀ ਵੀ ਕੋਈ ਤਕਲੀਫ ਨਹੀਂ ਹੋਊ।
ਨੀ ਸਾਡੇ ਬਰਕਤ ਘਰੇ ਰਹਿਣ ਲੱਗ ਗਈ ਜਿੱਦੇ ਦੀ ਆਈ ਤੂੰ ਗੋਰੀਏ।
ऐसे कोई करने।
ਜਾਣ।
ਓਕੇ ਭਾਈ, ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਆਉਣਾ 5 ਤਰੀਕ ਨੂੰ ਆਉਣਾ।
5 ਨੂੰ ਆਉਣਾ, 5 ਨੂੰ, 6 ਨੂੰ।
5 ਨੂੰ, 6 ਨੂੰ। ਭਾਈ ਨੂੰ ਵੀ ਨਾਲ ਲਿਆਇਓ।
ਪੱਕਾ ਪੱਕਾ, ਉਹ ਆ ਲਿਆ ਕੇ ਆਵਾਂਗੇ।
ਇਹ ਹੈਗੀ ਪਰ ਮਿਨੀ ਟੀਮ ਤੇਜਪਾਲ ਦੀ।
ਇਹਨੂੰ ਨਾ ਲਿਆਇਓ ਯਾਰ, ਡਰ ਜਾਂਦੇ ਆ ਲੋਕ, ਡਰ ਜਾਂਦੇ ਆ। ਇਹਨੂੰ ਨਾ ਲਿਆਇਓ। ਓਕੇ, ਚੰਗਾ ਭਾਜੀ।
ਚੰਗਾ, ਓਕੇ।